ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਆਪਣੇ ਪੇਜ Vivek Garments ਤੇ। ਹੌਲੀਡੇਜ਼ ਹੋ ਗਏ ਆ, ਭੈਣਾਂ ਨੇ ਜਾਣਾ ਘੁੰਮਣ ਜਾਂ ਜਾਣਾ ਪੇਕੀ ਔਰ ਜਾਂ ਕਿਸੇ ਫੰਕਸ਼ਨ ਤੇ ਜਾਣਾਗਾ। ਸਰਦੀ ਬਹੁਤ ਜ਼ਿਆਦਾ ਹੋ ਗਈ ਹੈ, ਤੁਹਾਨੂੰ ਉੱਪਰ ਜੈਕਟ ਪਾਉਣ ਦੀ ਲੋੜ ਨਹੀਂ, ਇਕੱਲੇ ਸੂਟ ਦੇ ਨਾਲ ਹੀ ਤੁਹਾਡੀ ਲੁੱਕ ਬਹੁਤ ਜ਼ਿਆਦਾ ਵਧੀਆ ਬਣ ਜਾਣੀ ਆ। ਸਾਰੇ ਮਸਲੇ ਤੁਹਾਡੀ ਵੀਡੀਓ ਦੇ ਵਿੱਚ ਆਪਾਂ ਕਰ ਦੇਣੇ ਆ ਹੱਲ। ਕਰਾਚੀ ਦੇ ਵਿੱਚ ਆ ਗਿਆ ਪਾਕਿਸਤਾਨੀ ਪੂਰੇ ਗਰਮ ਡਿਜ਼ਾਈਨ। ਇਦਾਂ ਕੈਟਾਲੌਗ ਵਾਲੇ ਸਾਰੇ ਆਰਟੀਕਲ ਹੋਣਗੇ, ਸੇਮ ਇਦਾਂ ਲੁੱਕ ਬਣਨੀ ਹੈ ਜੀ, ਚੈੱਕ ਕਰ ਲਿਓ। ਬੜੇ ਪਿਆਰੇ ਪਿਆਰੇ ਡਿਜ਼ਾਈਨ ਔਰ ਪਿਆਰੇ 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 ਕਲਰ ਤੁਹਾਨੂੰ ਵੀਡੀਓ 'ਚ ਆਪਾਂ ਦੇ ਦਿੰਦੇ ਆ। ਸਭ ਤੋਂ ਪਹਿਲਾ ਪੀਸ ਚੈੱਕ ਕਰ ਲਓ ਜੀ, ਆ ਲਓ। ਸਾਈਜ਼ ਤੁਹਾਨੂੰ ਨਾਲ ਦੀ ਨਾਲ ਦੱਸ ਦਿੰਦੇ ਆ। ਇਹ ਹੈਗਾ ਮੀਡੀਅਮ ਸਾਈਜ਼, ਛੋਟੇ ਸਾਈਜ਼ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਮੀਡੀਅਮ ਵਾਲਿਆਂ ਵਾਸਤੇ ਪੂਰੇ ਆਰਟੀਕਲ ਆ ਗਏ ਆ। ਘੇਰੇ ਤੇ ਹੋਇਆ ਵਾ ਵਰਕ, ਬਾਜੂ ਤੇ ਔਰ ਗਲੇ ਤੇ, ਚੈੱਕ ਕਰ ਲਿਓ। ਸਾਈਜ਼ ਹੈਗਾ ਮੀਡੀਅਮ ਔਰ ਸਾਰਿਆਂ ਦੇ ਪ੍ਰਾਈਸ ਦੱਸਾਂਗੇ ਤੁਹਾਨੂੰ ਐਂਡ ਤੇ। ਬਹੁਤ ਸੋਹਣੇ ਤੇ ਪਿਆਰੇ ਪਿਆਰੇ ਡਿਜ਼ਾਈਨ ਆ। ਇਦਾਂ ਕੈਟਾਲੌਗ ਵਾਲੇ ਘੈਂਟ ਘੈਂਟ ਆਰਟੀਕਲ ਤੁਹਾਨੂੰ ਇਹ ਵੀਡੀਓ 'ਚ ਮਿਲਣੇ ਆ। 10 ਤੋਂ 15 ਮਿੰਟ ਤੁਹਾਡੇ ਲੈਣੇ ਆ ਔਰ ਫਾਇਦੇ ਕਰ ਦੇਣੇ ਆ ਵੱਡੇ ਤੁਹਾਡੇ। ਆ ਲਓ ਜੀ, ਇਦਾਂ ਇਹਦੇ ਨਾਲ ਸਟਾਲ ਹੋਊਗਾ। ਸਾਰੇ ਪੀਸ ਕੱਲਾ ਕੱਲਾ ਖੋਲ ਕੇ ਵਿਦ ਸਟਾਲ, ਵਿਦ ਪਲਾਜੋ ਸਾਰਾ ਤੁਹਾਨੂੰ ਦਿਖਾਵਾਂਗੇ ਜੀ। ਬੜੇ ਜਾਇਜ਼ ਰੇਟਾਂ ਤੁਹਾਨੂੰ ਮਿਲਣੇ ਆ Vivek Garments Nihal Singh wala ਤੇ। ਜਿਨ੍ਹਾਂ ਨੇ ਵੀ ਆਨਲਾਈਨ ਮੰਗਾਉਣੇ ਆ, ਨੰਬਰ ਉੱਪਰ ਪਾਇਆ ਵਾ, ਸਕਰੀਨਸ਼ਾਟ ਲੈ ਕੇ ਸਾਈਜ਼ ਲਿਖ ਕੇ ਪਾ ਦਿਓ। ਕੋਰੀਅਰ 2 ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲੇ ਪਹੁੰਚ ਜੂਗਾ, ਆਲ ਪੰਜਾਬ ਦੇ ਵਿੱਚ ਕਿਤੇ ਵੀ। ਆ ਲਓ ਜੀ, ਚੈੱਕ ਕਰ ਲਓ। ਉਸ ਤੋਂ ਬਾਅਦ ਅਗਲਾ ਕਲਰ ਜੀ, ਦੇਖੋ ਕਿੰਨਾ ਪਿਆਰਾ ਕਲਰ ਆ। ਸਾਈਜ਼ ਹੈਗਾ ਮੀਡੀਅਮ ਔਰ ਲਾਰਜ ਚ ਦੋ ਮਿਲ ਜਾਣੇ ਤੁਹਾਨੂੰ। ਘੇਰੇ ਤੇ ਹੋਇਆ ਵਾ ਗਰਮ ਕੰਮ, ਪੂਰੇ ਗਰਮ ਸੂਟ ਆ। ਤੁਹਾਨੂੰ ਉੱਪਰ ਦੀ ਜ਼ਿਆਦਾ ਹੈਵੀ ਕੱਪੜੇ ਪਾਉਣ ਦੀ ਜ਼ਰੂਰਤ ਨਹੀਂ ਪੈਣੀਗੀ, ਉਦਾਂ ਹੀ ਪੂਰੇ ਪ੍ਰੋਪਰ ਸਾਈਜ਼ ਹੋਣਗੇ। ਔਰ ਬਾਜੂ ਤੇ ਕੰਮ ਚੈੱਕ ਕਰ ਲਓ ਜੀ। ਆ ਲਓ, ਆ ਗਿਆ ਗਲੇ ਦਾ ਕੰਮ। ਸਾਈਜ਼ ਹੈਗਾ ਲਾਰਜ ਔਰ ਮੀਡੀਅਮ, ਦੋ ਸਾਈਜ਼ ਵੀ ਤੁਹਾਨੂੰ ਇਹ ਚ ਮਿਲ ਜਾਣੇ ਆ। ਇਹ ਵਾਲਾ ਆ ਗਿਆ ਇਹਦਾ ਪਲਾਜ਼ੋ ਜੀ, ਚੈੱਕ ਕਰ ਲਿਓ। ਫਿਰ ਉਸ ਤੋਂ ਬਾਅਦ ਆ ਗਿਆ ਇਹਦਾ ਸਟਾਲ ਦਾ ਸਾਈਜ਼। ਤੁਹਾਨੂੰ ਪਤਾ ਹੀ ਆਪਣੇ ਕੋਲੇ ਚਾਹੇ ਸਿੰਪਲ ਸੂਟ ਲੈ ਲਓ, ਚਾਹੇ ਲੈ ਲਓ ਵਧੀਆ, ਸਟਾਲ ਦੇ ਸਾਈਜ਼ ਦੀ ਆਪਾਂ ਕਦੇ ਕੋਈ ਦਿੱਕਤ ਨਹੀਂ ਛੱਡੀ, ਪੂਰੇ ਪ੍ਰੋਪਰ ਸਾਈਜ਼ ਹੁੰਦੇ ਆ। ਲਓ, ਚੈੱਕ ਕਰ ਲਓ, ਪੂਰਾ ਪ੍ਰੋਪਰ ਸਾਈਜ਼ ਹੋਊਗਾ, ਪੂਰਾ ਵਰਕ ਹੋਇਆ ਹੋਊਗਾ, ਸਾਫ ਸੁਥਰੇ ਆਰਟੀਕਲ ਹੋਣਗੇ, ਸਾਰੇ ਕੰਪਨੀ ਦੇ ਪੀਸ ਹੋਣਗੇ ਜੀ। ਔਰ ਇਸ ਤੋਂ ਬਾਅਦ ਤੁਹਾਨੂੰ ਮੈਂ ਅਗਲਾ ਕਲਰ ਦਿਖਾਉਂਦਾ, ਨਾਲ ਦੀ ਨਾਲ ਹੀ ਤੁਹਾਨੂੰ ਸਾਈਜ਼ ਦੱਸੀ ਜਾਂਦੇ ਆ, ਇਹ ਚੀਜ਼ ਨੋਟ ਕਰੀ ਚੱਲਿਓ ਸਾਰੀਆਂ ਭੈਣਾਂ। ਆ ਲਓ ਜੀ, ਉਸ ਤੋਂ ਬਾਅਦ ਬੜਾ ਪਿਆਰਾ ਵੀ ਨੈਕ ਦੇ ਵਿੱਚ ਆਰਟੀਕਲ ਆਇਆ ਜੀ, ਚੈੱਕ ਕਰ ਲਓ। ਆ ਲਓ, ਵੀ ਨੈਕ ਦੇ ਵਿੱਚ ਚੈੱਕ ਕਰੋ, ਪੀਸ ਦੀ ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਜ਼ਿਆਦਾ ਪਿਆਰੀ ਹੈ ਜੀ। ਆ ਲਓ, ਇਹ ਬਣਿਆ ਹੋਇਆ ਸਾਰਾ ਡਿਜ਼ਾਈਨ। ਉਸ ਤੋਂ ਬਾਅਦ ਆ ਗਏ ਫਲਾਵਰ ਦੇ ਆਰਟੀਕਲ ਔਰ ਉਸ ਤੋਂ ਬਾਅਦ ਬਣੀ ਹੋਈ ਆਹ ਚੀਜ਼ ਤੇ ਨਾਲ ਇਹਦੇ ਬਾਜ਼ੂ। ਬਹੁਤ ਜ਼ਿਆਦਾ ਪਿਆਰਾ ਆਰਟੀਕਲ ਆ। ਮੀਡੀਅਮ ਔਰ ਲਾਰਜ ਦੋ ਸਾਈਜ਼ ਮਿਲ ਜਾਣੇ ਇਹ 'ਚ ਤੁਹਾਨੂੰ। ਵੱਡੇ ਸਾਈਜ਼ ਵੀ ਦੇਵਾਂਗੇ, 3, 4, 5 ਤੱਕ ਵੀ ਮਿਲਣਗੇ। ਸਾਰੀ ਵੀਡੀਓ ਨਾਲ ਬਣੇ ਰਹੋ ਜੀ। ਨਾਲ ਆ ਗਿਆ ਇਹਦਾ ਪਲਾਜ਼ੋ, ਪ੍ਰਿੰਟ ਸਟਾਈਲ ਬਹੁਤ ਜ਼ਿਆਦਾ ਪਿਆਰਾ ਔਰ ਨਾਲ ਤੁਹਾਨੂੰ ਦੇ ਦੇਣਾ ਤੇ ਸਟਾਲ ਪੂਰਾ ਹੈਵੀ। ਆ ਲਓ ਜੀ, ਕਰੋ ਚੈੱਕ ਇਦਾਂ। ਬਹੁਤ ਪਿਆਰਾ ਸੂਟ ਬਣਨਾਗਾ, ਫਟਾਫਟ ਬੁੱਕ ਕਰੀ ਚੱਲਿਓ। ਸਟਾਕ ਹਰ ਰੋਜ਼ ਨਵਾਂ ਆਈ ਜਾਂਦਾ, ਕਲੀਅਰ ਹੋਈ ਜਾਂਦਾ। ਬਹੁਤ ਵਧੀਆ ਤੁਸੀਂ ਰਿਸਪੌਂਸ ਦੇ ਰਹੇ ਹੋ, ਸਾਰਿਆਂ ਦਾ ਧੰਨਵਾਦ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਅਗਲਾ ਕਲਰ ਦਿਖਾ ਦਾਂ। ਇਹ ਮੀਡੀਅਮ ਔਰ ਲਾਰਜ ਦਾ ਪ੍ਰਾਈਸ ਦੱਸੂਗਾ ਐਂਡ ਤੇ, ਵੀਡੀਓ ਨਾਲ ਬਣੇ ਰਹੋ। ਉਸ ਤੋਂ ਬਾਅਦ ਆ ਗਿਆ ਅਗਲਾ ਆਰਟੀਕਲ ਜੀ, ਆਹ ਵਾਲਾ। ਪਹਿਲਾਂ ਜਿਹੜੇ ਮੈਂ ਆਰਟੀਕਲ ਦਿਖਾਊਂਗਾ ਤੁਹਾਨੂੰ, ਮੀਡੀਅਮ ਔਰ ਲਾਰਜ ਵਾਲੇ ਦਿਖਾਊਂਗਾ, ਫਿਰ ਐਕਸਲ, ਡਬਲ ਐਕਸਲ, ਫਿਰ 3, 4, 5। ਆ ਲਓ ਜੀ, ਪੀਸ ਚੈੱਕ ਕਰੋ। ਗ੍ਰੇ ਕਲਰ ਦੇ ਵਿੱਚ ਕਿੰਨਾ ਸੋਹਣਾ ਉੱਪਰ ਵਰਕ ਹੋਇਆ ਵਾ ਸਾਰਾ ਘੇਰੇ ਤੇ, ਬਾਜੂ ਤੇ ਔਰ ਗਲੇ ਦਾ ਡਿਜ਼ਾਈਨ ਕਿੰਨਾ ਜ਼ਿਆਦਾ ਪਿਆਰਾ ਹੈਗਾ। ਸਾਈਜ਼ ਹੈਗਾ ਇਹ ਐਲ ਔਰ ਐਕਸਲ, ਦੋ ਸਾਈਜ਼ ਮਿਲ ਜਾਣੇ ਤੁਹਾਨੂੰ ਇਹਦੇ ਵਿੱਚ। ਨਾਲ ਆ ਗਿਆ ਜੀ ਇਹਦਾ ਪਲਾਜ਼ੋ, ਓਕੇ ਰਿਪੋਰਟ ਪੀਸ ਆ, ਗ੍ਰੇ, ਡਾਰਕ ਗ੍ਰੇ ਦੇ ਵਿੱਚ ਬਹੁਤ ਸੋਹਣੀ ਕਢਾਈ ਹੋਈ ਵੀ ਔਰ ਨਾਲ ਆ ਗਿਆ ਸਟਾਲ ਜੀ, ਚੈੱਕ ਕਰ ਲਓ। ਆ ਲਓ, ਨਾਲ ਇਦਾਂ ਸਟਾਲ, ਬਹੁਤ ਪਿਆਰਾ ਸੂਟ ਹੈਗਾ, ਸੋ ਫਟਾਫਟ ਬੁੱਕ ਕਰ ਲਓ। ਜੇ ਕੋਈ ਭੈਣ ਸਾਡੀ ਬਾਹਰ ਬੈਠੀ ਹੈ ਫੋਰਨ ਦੇ ਵਿੱਚ, ਉੱਥੇ ਵੀ ਕੋਰੀਅਰ ਆਪਣੇ ਜਾਂਦੇ ਨੇ। ਜਿਹੜੇ ਭੈਣ ਭਰਾ ਜੁੜੇ ਆ, ਕਮੈਂਟ ਕਰਕੇ ਸਾਰਿਆਂ ਨੂੰ ਇੱਕ ਵਾਰੀ ਦੱਸ ਦਿਓ ਨਾਲ। ਉਸ ਤੋਂ ਬਾਅਦ ਅਗਲਾ ਆਰਟੀਕਲ ਚੈੱਕ ਕਰ ਲਓ ਜੀ। ਸਾਈਜ਼ ਹੈਗਾ ਲਾਰਜ। ਚਲੋ, ਜਿਨ੍ਹਾਂ ਦੀ ਹਾਈਟ 6 ਫੁੱਟ ਵਾਂਗੂ ਆ ਲੇਡੀਜ਼ ਦੀ, ਉਹਨਾਂ ਦੇ ਬਹੁਤ ਵਧੀਆ ਸਾਈਜ਼ ਆਏਗਾ ਬੜਾ, ਕਿਉਂਕਿ ਲੈਂਥ ਪੂਰੀ ਪ੍ਰੋਪਰ ਹੈ ਸੂਟ ਦੀ ਜੀ। ਆ ਲਓ, ਸਾਰਾ ਵਰਕ ਬੜਾ ਪਿਆਰਾ ਪਿਆਰਾ ਉੱਪਰ ਹੋਇਆ ਵਾ ਜੀ। ਪ੍ਰਿੰਟਡ ਪਲਾਜ਼ੋ ਆ ਔਰ ਪ੍ਰਿੰਟਡ ਦੁਪੱਟਾ ਮਿਲ ਜਾਣਾ। ਦੁਪੱਟੇ ਮੈਂ ਸਾਰੇ ਖੋਲ੍ਹ ਕੇ ਨਹੀਂ ਦਿਖਾਉਂਦਾ ਤੁਹਾਨੂੰ, ਸਟਾਲ ਸੌਰੀ, ਕਿਉਂਕਿ ਸਾਈਜ਼ ਇਹਦੇ ਪ੍ਰੋਪਰ ਪੂਰੇ ਹੀ ਆਉਣੇ ਆ। ਦੂਸਰਾ ਕਲਰ ਚੈੱਕ ਕਰ ਲਓ ਇਹਦੇ ਵਿੱਚ ਜੀ। ਸਾਈਜ਼ ਹੈਗਾ ਮੀਡੀਅਮ ਔਰ ਲਾਰਜ ਇਹ। ਉਸ ਤੋਂ ਬਾਅਦ ਅਗਲਾ ਕਲਰ ਆ ਗਿਆ ਇਹਦੇ ਵਿੱਚ। ਆ ਲਓ, ਕਰ ਲਓ ਚੈੱਕ ਜੀ, ਦੇਖੋ। ਇਦਾਂ ਦੇ ਘੈਂਟ ਘੈਂਟ ਪਾਕਿਸਤਾਨੀ ਕਰਾਚੀ ਵਾਲੇ ਸੂਟ ਤੁਹਾਡੇ ਵਾਸਤੇ ਆ ਗਏ ਆਪਣੇ ਕੋਲੇ Vivek Garments Nihal Singh wala ਤੇ ਜੀ। ਜਿਹੜੇ ਪਹਿਲੀ ਵਾਰੀ ਪੇਜ ਤੇ ਆਏ, ਪੇਜ ਫੋਲੋ ਜ਼ਰੂਰ ਕਰ ਲਿਓ। ਡਿਜੀਟਲ ਸਟਾਲ ਹੋਏਗਾ ਇਹਦੇ ਨਾਲ ਜੀ ਇਦਾਂ। ਆ ਲਓ, ਕਰ ਲਓ ਚੈੱਕ ਇਦਾਂ ਜੀ, ਓਕੇ ਰਿਪੋਰਟ ਪੀਸ ਆ।
ਚਲੋ।
ਉਸ ਤੋਂ ਬਾਅਦ ਬਹੁਤ ਜ਼ਿਆਦਾ ਪਿਆਰਾ ਕਲਰ ਹੈ ਜੀ। ਮੀਡੀਅਮ ਔਰ ਲਾਰਜ ਤੁਹਾਨੂੰ ਇਹ 'ਚ ਸਾਈਜ਼ ਮਿਲ ਜਾਣਾਗਾ। ਬਹੁਤ ਪਿਆਰਾ ਆਰਟੀਕਲ ਹੈ, ਕਢਾਈ ਬਹੁਤ ਜ਼ਿਆਦਾ ਪਿਆਰੀ ਹੋਈ ਵੀ ਹੈ, ਚੈੱਕ ਕਰ ਲਓ ਜੀ। ਓਕੇ ਰਿਪੋਰਟ ਪੀਸ ਆ ਲਓ, ਕਰੋ ਚੈੱਕ ਜੀ, ਬਹੁਤ ਸ਼ਾਨਦਾਰ ਪੀਸ ਹੈਗਾ। ਆ ਲਓ ਜੀ, ਬਾਜੂ ਆ ਗਏ ਨਾਲ ਇਹਦੇ ਔਰ ਘੇਰੇ ਤੇ ਚੈੱਕ ਕਰ ਲਓ, ਸਟਾਲ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ। ਜਿਹੜੇ ਪਲਾਜ਼ੋ ਆ, ਪੈਂਟ ਸਟਾਈਲ ਪਲੇਨ ਹੋਣਗੇ ਔਰ ਵਿਦ ਪਾਕਟ ਹੋਊਗੀ, ਇਹ ਚੀਜ਼ ਨੋਟ ਕਰ ਲਿਓ ਸਾਰੇ ਜਾਣੇ ਜੀ। ਆ ਲਓ, ਕਰੋ ਚੈੱਕ, ਵੀਡੀਓ ਕਰ ਲਿਓ ਸ਼ੇਅਰ ਨਾਲ ਦੀ ਨਾਲ। ਦੁਪੱਟਾ ਚੈੱਕ ਕਰੋ, ਸੌਰੀ, ਸਟਾਲ ਚੈੱਕ ਕਰੋ, ਕਿੰਨਾ ਜ਼ਿਆਦਾ ਪਿਆਰਾ ਹੈਗਾ ਜੀ। ਆ ਲਓ, ਬਿਲਕੁਲ ਓਕੇ, ਪੂਰਾ ਪੂਰਾ ਭਰਵਾਂ ਭਰਵਾਂ ਹੋਊਗਾ, ਚੈੱਕ ਕਰ ਲਿਓ ਜੀ। ਇਦਾਂ ਪੂਰੀ ਲੁੱਕ ਬਣੂਗੀ ਸੂਟ ਦੀ, ਓਕੇ ਰਿਪੋਰਟ ਪੀਸ ਨੇ। ਸਾਰੇ ਆਰਟੀਕਲ ਤੁਹਾਨੂੰ ਵੀਡੀਓ 'ਚ ਮਿਲ ਜਾਣੇ ਆ, ਵੱਡੇ ਛੋਟੇ ਸਾਰੇ ਮਿਲ ਜਾਣੇ। ਪੂਰੀ ਵੀਡੀਓ ਵਿੱਚ ਬਣੇ ਰਹੋ, ਸਟਾਕ ਪੂਰਾ ਆਇਆ ਹੋਇਆ, ਰੇਟ ਵੀ ਬਹੁਤ ਜ਼ਿਆਦਾ ਜਾਇਜ਼ ਕਰਤੇ ਆ Vivek Garments Nihal Singh wala ਤੇ। ਸੋ ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਲਿਓ। ਉਸ ਤੋਂ ਬਾਅਦ ਆਹ ਚੀਜ਼ ਚੈੱਕ ਕਰ ਲਓ ਜੀ। ਆ ਲਓ, ਸਾਰੇ ਆਰਟੀਕਲ ਤੁਹਾਨੂੰ ਦਿਖਾ ਦੇਣੇ ਆ। ਐਕਸਲ ਸਾਈਜ਼ ਹੈ ਜੀ। ਆ ਲਓ, ਬਹੁਤ ਪਿਆਰਾ ਸੂਟ ਹੈਗਾ, ਕਲਰ ਵੀ ਬਿਲਕੁਲ ਅਲੱਗ ਆ। ਪਾਕਿਸਤਾਨੀ ਕਰਾਚੀ ਵਾਲੇ ਪੂਰੇ ਗਰਮ ਤੁਹਾਨੂੰ ਆਰਟੀਕਲ ਦੇਣੇ ਆਪਾਂ ਸਾਰੀ ਵੀਡੀਓ ਦੇ ਵਿੱਚ। ਔਰ ਨਾਲ ਆ ਗਿਆ ਡਿਜੀਟਲ ਦੁਪੱਟਾ ਜੀ। ਉਸ ਤੋਂ ਬਾਅਦ ਤੁਹਾਨੂੰ ਅਗਲਾ ਕਲਰ ਦੇ ਦੇਣਾਗਾ। ਸਾਰੇ ਚੈੱਕ ਕਰੀ ਚੱਲਿਓ। ਐਕਸਲ ਔਰ ਐਲ ਸਾਈਜ਼ ਤੁਹਾਨੂੰ ਇਹ ਚ ਮਿਲ ਜਾਣਾਗਾ। ਉਸ ਤੋਂ ਬਾਅਦ ਜਿਹੜਾ ਆਹ ਵਾਲਾ ਕਲਰ ਹੈ ਜੀ, ਇਹ ਵੀ ਕਰ ਲਿਓ ਚੈੱਕ, ਮਸਟਰਡ ਸ਼ੇਡ ਦੇ ਵਿੱਚ। ਆ ਲਓ ਜੀ, ਬਾਜੂ, ਗਲਾ, ਘੇਰਾ ਸਾਰਾ ਪ੍ਰੋਪਰ ਹੋਊਗਾ, ਸਟਾਲ ਔਰ ਨਾਲ ਪਲਾਜੋ। ਸਾਈਜ਼ ਇਹਦਾ ਵੀ ਐਲ ਔਰ ਐਕਸਲ ਮਿਲ ਜਾਣਾ ਤੁਹਾਨੂੰ। ਉਸ ਤੋਂ ਬਾਅਦ ਇਹ 'ਚ ਦੋ ਕਲਰ ਮਿਲ ਜਾਣੇ ਆ, ਬਲੈਕ ਔਰ ਕਾਫੀ ਕਲਰ ਤੁਹਾਨੂੰ ਆਹ ਵਾਲਾ ਜੀ। ਆ ਲਓ, ਕੈਟਾਲੌਗ ਵਾਲੇ ਆਰਟੀਕਲ ਹੋਣਗੇ ਸਾਰੇ, ਪੂਰੇ ਗਰਮ ਸੂਟ ਹੈ ਜੀ। ਇਹ ਘੇਰਾ ਆ ਗਿਆ ਨੀਚੇ ਤੋਂ ਇਹਦਾ, ਇਹ ਆ ਗਿਆ ਗਲਾ ਔਰ ਇਦਾਂ ਬਣਨਾ ਹੈ ਸੂਟ ਜੀ। ਚੈੱਕ ਕਰ ਲਿਓ, ਸੇਮ ਜਿਹੜੀ ਫੋਟੋ ਬਣੀ ਹੋਈ ਹੈ ਮਾਡਲ ਦੇ ਪਾਈ ਹੋਈ, ਸੇਮ ਤੁਹਾਨੂੰ ਆਰਟੀਕਲ ਇਦਾਂ ਲੁੱਕ ਬਣਨੀ ਹੈ। ਬਹੁਤ ਪਿਆਰਾ ਆਰਟੀਕਲ ਆ। ਆ ਲਓ ਜੀ, ਨਾਲ ਆ ਗਿਆ ਇਹਦਾ ਸਟਾਲ ਔਰ ਨਾਲ ਪਲਾਜ਼ੋ। ਕਲਰ ਇਹ 'ਚ ਮਿਲ ਜਾਣੇ ਦੋ ਤੁਹਾਨੂੰ, ਸਾਈਜ਼ ਮਿਲ ਜਾਣੇ ਐਕਸਲ ਔਰ ਡਬਲ ਐਕਸਲ। ਇਹ ਵਾਲਾ ਡਬਲ ਐਕਸਲ ਦਾ ਜੀ ਬਲੈਕ ਕਲਰ, ਜਿਹੜਾ ਕਾਫੀ ਕਲਰ ਉਹ ਐਕਸਲ ਹੈਗਾ। ਆ ਲਓ, ਦੋਨੇ ਕਲਰ ਓਕੇ ਨੇ, ਪੂਰੇ ਗਰਮ ਸੂਟ ਹੋਣਗੇ। ਹਰ ਰੋਜ਼ ਆਪਣੀ ਵੀਡੀਓ ਰੀਲਾਂ ਪੇਜ ਤੇ ਆਉਂਦੀਆਂ ਨੇ, ਵੱਡੀ ਆਫਰ ਲਾਉਂਦੇ ਹੀ ਰਹਿੰਦੇ ਆ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੋਵੇ, ਤੁਸੀਂ ਮੰਗਵਾ ਸਕਦੇ ਹੋ ਆਨਲਾਈਨ। ਬਾਕੀ ਲੋਕਲ ਆ ਜਾਓ, ਸ਼ਾਪ ਤੇ ਵਿਜ਼ਿਟ ਕਰ ਲਿਓ ਜੀ।
ਔਰ ਪੇਜ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੱਲਦੀ ਚੱਲਦੀ ਵੀਡੀਓ 'ਚ। ਉਸ ਤੋਂ ਬਾਅਦ ਆ ਗਿਆ XXL ਦਾ ਕਲਰ ਜੀ। ਇਹ ਲਓ, ਇਹ ਬਾਟਮ ਆ ਗਿਆ ਨੀਚੇ ਤੋਂ ਬਣਿਆ ਹੋਇਆ ਪਲਾਜ਼ੋ ਦਾ, ਬਾਜੂ ਆ ਗਿਆ ਔਰ ਵਿਦ ਪਾਕਟ ਆ, ਨਾਲ ਇਹਦਾ ਸਟਾਲ ਆ ਗਿਆ ਜੀ। ਇਹ 'ਚ ਕਲਰ ਤੁਹਾਨੂੰ ਦੋ ਮਿਲ ਜਾਣੇ ਆ। ਇੱਕ ਆਹ ਵਾਲੀ ਡਿਜ਼ਾਈਨਿੰਗ ਮਿਲ ਜਾਣੀ ਹੈ ਜੀ, ਕਰ ਲਿਓ ਚੈੱਕ। ਬੈਕ ਫਰੰਟ ਦੋਨੋਂ ਹੀ ਹੈ ਸੂਟ ਦੇ। ਇਹ ਬੈਕ ਆ ਗਈ ਹੈ ਜੀ ਔਰ ਨਾਲ ਆ ਜੀ ਫਰੰਟ ਤੇ ਆ ਗਿਆ ਜੀ। ਆਹ ਲਓ, ਕਰ ਲਓ ਚੈੱਕ। ਲਓ ਜੀ, ਸਾਈਜ਼ ਹੈਗਾ XXL। ਇਹ ਲਓ ਜੀ। ਉਸ ਤੋਂ ਬਾਅਦ ਆ ਗਏ ਵੱਡੇ ਸਾਈਜ਼ 3XL, 4XL, ਯਾਨੀ ਕਿ 4XL ਵਾਲਾ ਇਹ ਮੰਨ ਕੇ ਚੱਲੋ ਵੀ 5 ਵਾਲੇ ਤੇ ਵੀ ਆ ਜਾਊਗਾ, ਬਿਲਕੁਲ ਸਟੈਂਡਰਡ ਜੈਨੂਅਨ ਸਾਈਜ਼ ਹੋਣਗੇ। 3XL ਦਾ ਮੈਂ ਤੁਹਾਨੂੰ ਪੀਸ ਦਿਖਾ ਦੇਣਾ ਖੋਲ੍ਹ ਕੇ, ਆ ਲਓ, ਚੈੱਕ ਕਰ ਲਓ। ਪੂਰਾ ਪ੍ਰੋਪਰ ਵੱਡਾ ਸਾਈਜ਼ ਹੋਊਗਾ ਜੀ। ਆ ਲਓ, ਬੈਕ ਫਰੰਟ ਤੁਹਾਨੂੰ ਸੇਮ ਮਿਲ ਜਾਣੀ ਆ। ਗਲੇ ਤੇ ਹੋਇਆ ਵਾ ਕੰਮ, ਬੈਨ ਕਾਲਰ ਦਾ ਗਲਾ ਬਣਿਆ ਹੋਇਆ ਇਦਾਂ ਜੀ। ਔਰ ਆ ਲਓ, ਨਾਲ ਆ ਗਿਆ ਇਹਦਾ ਸਟਾਲ। ਉਸ ਤੋਂ ਬਾਅਦ ਜਿਹੜਾ ਪਲਾਜ਼ੋ, ਉਹਦੀ ਸਾਈਜ਼ ਦੀ ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ। ਨੀਚੇ ਦਾ ਸੇਮ ਬਾਟਮ ਬਣਿਆ ਹੋਊਗਾ ਬਾਜੂ ਵਾਲਾ, ਚੈੱਕ ਕਰ ਲਓ ਜੀ। ਔਰ ਪਲਾਜ਼ੋ ਦੀ ਸਾਈਜ਼ ਦੀ ਕੋਈ ਦਿੱਕਤ ਨਹੀਂ ਆਉਣੀ ਤੁਹਾਨੂੰ। ਲਾਈਕਰਾ ਹੋਊਗਾ ਝੋਲੀ ਤੋਂ ਔਰ ਓਕੇ ਰਿਪੋਰਟ ਪੀਸ ਹੈਗਾ ਔਰ ਕਲਰ ਬੜੇ ਪਿਆਰੇ ਆ। ਇਹ 3XL ਦਾ ਪੀਸ ਸੀਗਾ, 4 ਦਾ ਵੀ ਇੱਕ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਆ ਜੀ। ਆ ਲਓ, 4XL ਦਾ ਪੀਸ ਚੈੱਕ ਕਰ ਲਓ, ਪੂਰਾ ਪ੍ਰੋਪਰ ਵੱਡਾ ਸਾਈਜ਼ ਹੋਊਗਾ। ਬੈਕ ਫਰੰਟ ਤੁਹਾਨੂੰ ਸੇਮ ਮਿਲ ਜਾਣੀ ਆ। ਬੜੇ ਪਿਆਰੇ ਪਿਆਰੇ ਆਰਟੀਕਲ ਨੇ ਵੱਡੇ ਸਾਈਜ਼ ਦੇ ਵਿੱਚ। ਸੂਟ ਬਹੁਤ ਜ਼ਿਆਦਾ ਘੱਟ ਮਿਲਦੇ ਆ, ਸਾਰਿਆਂ ਨੂੰ ਦਿੱਕਤ ਰਹਿੰਦੀ ਆ। ਫਿਰ ਆਪਣੇ ਕੋਲ ਸਟਾਕ ਪੂਰਾ ਆਇਆ ਹੋਇਆ ਜੀ। ਜਿਨ੍ਹਾਂ ਨੇ ਆਨਲਾਈਨ ਮੰਗਵਾਉਣਾ ਗਾ, ਮੰਗਵਾ ਲਿਓ। ਔਰ ਓਕੇ ਰਿਪੋਰਟ ਪੀਸ ਨੇ। ਇਹ ਆ ਗਿਆ ਇਹਦਾ ਸਟਾਲ ਨਾਲ, ਨਾਲ ਆ ਗਿਆ ਪਲਾਜ਼ੋ। ਆਹ ਵਾਲੇ ਮਿਲ ਜਾਣੇ ਤੁਹਾਨੂੰ ਕਲਰ ਇਹ 'ਚ 3XL 'ਚ ਔਰ 4 'ਚ। ਆਹ ਲਓ, 4XL ਆ ਵੀ ਕਲਰ ਬਹੁਤ ਪਿਆਰਾ, ਗ੍ਰੇ ਕਲਰ। ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ ਇੱਕ ਪੀਸ ਮੈਂ, ਚੈੱਕ ਕਰ ਲਿਓ। ਆਹ ਲਓ, ਆਹ ਲਓ, ਇਹ ਫਰੰਟ ਆ ਗਿਆ ਔਰ ਇੱਧਰ ਆ ਗਿਆ ਇਹਦਾ ਬੈਕ ਨਾਲ। ਆਹ ਲਓ ਜੀ, ਕਰ ਲਓ ਚੈੱਕ। ਆਹ ਲਓ, ਨਾਲ ਆ ਗਿਆ ਸਟਾਲ, ਉਧਰ ਪਲਾਜ਼ੋ। ਸੋ ਜਿਹੜੇ ਇਹਨਾਂ ਦੇ ਰੇਟ ਆ, ਰੇਟ ਬਹੁਤ ਜ਼ਿਆਦਾ ਜਾਇਜ਼ ਆ ਜੀ। 999 ਰੁਪਏ ਤੋਂ ਲੈ ਕੇ ਕਰਾਚੀ ਸੂਟਾਂ ਦਾ ਰੇਟ 1750 ਤੱਕ ਜਾਏਗਾ। ਸਾਈਜ਼ ਐਮ ਸਾਈਜ਼ ਤੋਂ ਲੈ ਕੇ 4XL ਤੱਕ ਮਿਲ ਜਾਣੇ ਆ। ਵੀਡੀਓ ਸ਼ੇਅਰ ਕਰ ਲਿਓ, ਪੇਜ ਕਰ ਲਿਓ ਫੋਲੋ। ਔਰ ਕਿਸੇ ਨੇ ਜੇ ਆਨਲਾਈਨ ਮੰਗਵਾਉਣਾ ਹੋਇਆ, ਨੰਬਰ ਸਾਡਾ ਉੱਪਰ ਚੱਲੀ ਜਾਂਦਾ, ਸਕਰੀਨਸ਼ਾਟ ਲੈ ਕੇ ਸਾਈਜ਼ ਲਿਖ ਕੇ ਪਾ ਦਿਓ, 2-3 ਦਿਨ ਦੇ ਵਿੱਚ ਵਿੱਚ ਕੋਰੀਅਰ ਪਹੁੰਚ ਜਾਊਗਾ। ਧੰਨਵਾਦ ਤੁਹਾਡਾ ਸਾਰਿਆਂ ਦਾ।